ਅਹ ਪੱਤਰਕਾਰ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਹ ਜਿਨ੍ਹਾਂ ਨੇ ਅਹ ਇੱਥੇ ਸ਼ਮੂਲੀਅਤ ਕੀਤੀ ਆ। ਸੋ ਅਹ, ਬੇਅੰਤ ਮਹਾਪੁਰਸ਼, ਬੇਅੰਤ ਸਾਧੂ ਸਮਾਜ, ਬੇਅੰਤ ਅ, ਜਥੇਬੰਦੀਆਂ ਇਸ ਫਿਲਮ ਨੂੰ ਦੇਖ ਕੇ ਗਈਆਂ ਨੇ। ਸੋ ਅ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ, ਸਾਰੇ ਅ, ਅ, ਜਿੰਨਾ ਵੀ ਸਿੱਖ ਜਗਤ ਆ ਸਾਡਾ, ਸਭ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਵੀ ਤੁਹਾਨੂੰ ਸਾਰਿਆਂ ਨੂੰ ਆਪਣੇ ਪਰਿਵਾਰਾਂ ਨਾਲ ਇਹ ਫਿਲਮ ਨੂੰ ਦੇਖਣਾ ਚਾਹੀਦਾ। ਗਿੱਪੀ ਜਦੋਂ ਵੀ ਕੋਈ ਵੀ ਕੰਮ ਕਰਦਾ ਤਾਂ ਬਹੁਤ ਨਿਖਰ ਕੇ ਕੰਮ ਆਉਂਦਾ ਉਹਦਾ, ਹਨਾ ਜੀ? ਤੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਹੱਥ ਬੰਨ੍ਹ ਕੇ ਆਪਣੇ ਪਰਿਵਾਰਾਂ ਨਾਲ ਇਸ ਫਿਲਮ ਨੂੰ ਜ਼ਰੂਰ ਦੇਖੋ। ਜਦੋਂ ਤੁਸੀਂ ਇਸ ਫਿਲਮ ਨੂੰ ਦੇਖੋਗੇ ਤਾਂ ਜੇ ਤੁਸੀਂ ਸਿਰ ਤੇ ਦਸਤਾਰ ਬੰਨ੍ਹਦੇ ਹੋ ਤਾਂ ਮੇਰੀ ਗੱਲ ਤੁਸੀਂ ਨੋਟ ਕਰ ਲਿਓ, ਜਦੋਂ ਤੁਸੀਂ ਫਿਲਮ ਦੇਖੋਗੇ, ਐਂਡ 'ਚ ਉੱਠੋਗੇ ਕੁਰਸੀ ਤੋਂ, ਤਾਂ ਤੁਹਾਨੂੰ ਇਹ ਆਪਣੇ ਆਪ 'ਚ ਇੱਕ ਮਾਣ ਹੋਊਗਾ, ਇੱਕ ਮਹਿ- ਮਾਣ ਮਹਿਸੂਸ ਹੋਊਗਾ ਵੀ ਅਸੀਂ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਜਾਏ ਆ, ਐਦਾਂ ਦੇ ਸਿੱਖ ਹੁੰਦੇ ਆ, ਹਨਾ ਜੀ? ਸੋ ਅ, ਤੁਸੀਂ ਦੇਖਿਆ ਹੋਊਗਾ ਐਕਟਰ ਜਿਹੜੇ ਨੇ, ਜਿਹੜੇ ਜਿਹੜੇ ਐਕਟਰ ਵੀਰ ਨੇ, ਸਾਡੀ ਨੌਜਵਾਨੀ ਉਹਨਾਂ ਦਾ ਉਹਨਾਂ ਦੀ ਰੀਸ ਕਰਦੀ ਆ, ਨੌਜਵਾਨੀਆਂ। ਸੋ ਜਦੋਂ ਸਿਨੇਮਿਆਂ ਤੇ ਸਾਡੇ ਵੱਡੇ ਐਕਟਰ ਆਉਣਗੇ, ਸਿੱਖਾਂ ਦਾ ਪਹਿਰਾਵਾ ਪਾਉਣਗੇ, ਹੈ ਤਾਂ ਸਾਡੇ ਸਿੱਖ ਨੇ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਅੱਗੇ ਇਹ ਆਪਾਂ ਅਰਦਾਸ ਕਰਦੇ ਆਂ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਰਹਿਤ ਮਰਿਆਦਾ ਬਖਸ਼ਣ, ਉਹਨਾਂ ਨੂੰ ਵੀ ਸਿੱਖੀ ਬਾਣਾ ਬਖਸ਼ਣ, ਤੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਤੁਸੀਂ ਜਦੋਂ ਐਕਟ ਕਰਨਾ ਤਾਂ ਪ੍ਰੋਪਰ ਬਾਣੇ 'ਚ ਆ ਕੇ ਕਰੋ, ਹਨਾ ਜੀ? ਪਰ ਅ, ਤੁਸੀਂ ਇਹ ਦੇਖੋ ਵੀ ਇਹਦੇ ਨਾਲ ਜੁੜਨਗੇ ਕਿੰਨੇ, ਹਨਾ ਜੀ? ਹੁਣ ਉਹ ਅ, ਤੁਸੀਂ ਅ, ਮੇਰੇ ਖਿਆਲ 'ਚ ਜੇ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਆ ਤਾਂ ਤੁਹਾਨੂੰ ਜੋਰੇ ਦਾ ਰੋਲ ਕਿੱਦਾਂ ਲੱਗਿਆ ਸਾਰਿਆਂ ਨੂੰ? ਮਤਲਬ ਅ, ਕੋਈ ਸ਼ਬਦ ਹੀ ਨਹੀਂ ਰਹਿ ਜਾਂਦਾ ਉਹਦੀ ਸਿਫਤ ਵਾਸਤੇ। ਅ, ਮੈਨੂੰ ਪਤਾ ਲੱਗਿਆ ਅ, ਗਿੱਪੀ ਸਾਹਿਬ ਦੇ ਬੱਚੇ ਨੇ ਜਿਹੜੇ, ਉਹ ਬੇਟੇ ਨੇ, ਡੇਢ ਸਾਲ ਉਹਨਾਂ ਨੇ ਆਪਣੇ ਘਰ ਵਿੱਚ ਕੋਚ ਰੱਖ ਕੇ ਗੱਤਕਾ ਸਿੱਖਿਆ, ਹਨਾ ਜੀ? ਤੇ ਜਿਹੜੇ ਛੋਟੇ ਛੋਟੇ ਬੱਚੇ ਨੇ, ਜਦੋਂ ਉਸ ਫਿਲਮ ਨੂੰ ਦੇਖਣਗੇ ਤਾਂ ਉਹ ਕਹਿਣਗੇ ਅਸੀਂ ਵੀ ਇਹਨਾਂ ਦੇ ਵਰਗੇ ਬਣਨਾ, ਹਨਾ? ਸੋ ਇਸ ਕਰਕੇ ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ ਅ, ਫਿਲਮ ਨੂੰ ਦੇਖ ਕੇ ਜ਼ਰੂਰ ਜਾਓ। ਤੇ ਬਹੁਤ ਵੱਡੀ ਮਿਹਨਤ ਕੀਤੀ, ਬਹੁਤ ਵੱਡੀ। ਤੁਸੀਂ ਅ, ਤੁਹਾਨੂੰ ਅ, ਜੇ ਦੋ ਘੰਟਿਆਂ ਦੀ ਫਿਲਮ ਆ ਤੇ ਇੱਕ ਵੀਹ ਮਿੰਟ ਤੁਹਾਡਾ ਖਰਾਬ ਨਹੀਂ ਜਾਣਾ ਇਹਦੇ। ਪਹਿਲੀ ਤਾਂ ਗੱਲ ਇਹ ਆ ਵੀ ਜਿਹੜੀ ਇਹ ਫਿਲਮ ਹੈ, ਇਹ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਸਾਰੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਇਹ ਫਿਲਮ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਇਹ ਫਿਲਮ ਸਿੱਖਾਂ ਦੀ ਬਹਾਦਰੀ ਤੇ ਆ ਵੀ ਸਿੱਖ ਕਿੱਡੀ ਬਹਾਦਰ ਕੌਮ ਆ। ਕਿਸੇ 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 ਵੀ ਅਹ, ਕਹਾਣੀ ਨੂੰ, ਕਿਸੇ ਵੀ ਸਾਖੀ ਨੂੰ, ਕਿਸੇ ਵੀ ਜੰਗ ਨੂੰ, ਕਿਸੇ ਵੀ ਯੁੱਧ ਨੂੰ ਇਹਦੇ 'ਚ ਰੱਖਿਆ ਨਹੀਂ ਗਿਆ। ਦੂਜੀ ਗੱਲ, ਗਿੱਪੀ ਨੇ ਜੇ ਰੋਲ ਕੀਤਾ ਮੇਨ ਅਕਾਲ ਸਿੰਘ ਦਾ, ਤਾਂ ਉਹ ਅਕਾਲ ਸਿੰਘ ਅਹ, ਉਹਨੂੰ ਕ- ਅਹ, ਮਤਲਬ ਪਿੱਛੇ ਕੋਈ ਹੋਰ ਸਿੰਘ ਆ ਜਾਂ ਸਾਡਾ ਕੋਈ ਇਤਿਹਾਸਕ ਸਿੰਘ ਆ ਜਾਂ ਕੋਈ ਸ- ਇਤਿਹਾਸਕ ਮਾਨ ਮਾਣਮੱਤੀ ਸ਼ਖਸੀਅਤ ਆ, ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਬਾਬਾ ਅ, ਦੀਪ ਸਿੰਘ ਜੀ ਨੇ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਮਤਲਬ ਉਹਨਾਂ ਦਾ ਕੋਈ ਰੋਲ ਨਹੀਂ ਅਦਾ ਕੀਤਾ ਗਿਆ। ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਦੀ ਇੱਕ ਬਹੁਤ ਵੱਡੀ ਬਹਾਦਰੀ ਆ। ਇੱਕ ਸਿੰਘ ਸਵਾ ਲੱਖ ਨਾਲ ਜਦੋਂ ਆਪਣੀ ਆਈ ਤੇ ਆ ਜੇ ਤੇ ਕਿਵੇਂ ਲੜਦਾ, ਉਹਦੇ ਵਿੱਚ ਉਹ ਦਿਖਾਇਆ ਗਿਆ। ਸੋ ਬੇਨਤੀ ਆ ਸਾਰੀ ਅ, ਸਾਰੀ ਮੀਡੀਆ ਮੀਡੀਆ ਵਾਲੇ ਵੀਰਾਂ ਨੂੰ, ਸਾਰੇ ਪੰਜਾਬ ਵਸਦੇ ਲੋਕਾਂ ਨੂੰ ਵੀ ਇਹ ਕਿਸੇ ਸਿੱਖ ਇਤਿਹਾਸ ਤੇ ਫਿਲਮ ਨਹੀਂ ਹੈਗੀ।
ਇਹ ਸਿੱਖਾਂ ਦਾ ਮਾਣ ਮੱਤਾ ਇਤਿਹਾਸ ਦੁਹਰਾਉਂਦੀ ਆ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਇੱਕ ਬਹਾਦਰ ਕੌਮ ਆ।
ਬਾਬਾ ਜੀ, ਸਿੱਖ ਜਥੇਬੰਦੀਆਂ ਦੇ ਇਤਰਾਜ਼ ਨੇ ਕਿ ਫਿਲਮਾਂ ਦਾ ਮਿਲ- ਅ, ਫਿਲਮਾਂਕਣ ਨਹੀਂ ਕੀਤਾ ਜਾ ਸਕਦਾ ਸਿੱਖ ਇਤਿਹਾਸ ਦੀਆਂ ਜਾਂ ਇਹਦੇ ਨਾਲ ਸੰਬੰਧਿਤ। ਕਹਿੰਦੇ ਨੇ ਸਿੱਖਾਂ ਦੇ ਵਿੱਚ ਸਾਖੀ ਪ੍ਰਥਾ ਆ, ਸਾਖੀ ਨੂੰ ਅ, ਦਰਸਾਇਆ ਜਾ ਸਕਦਾ, ਫਿਲਮਾਂਕਣ ਨਹੀਂ ਹੋ ਸਕਦਾ।
ਨਹੀਂ ਹੋ ਕਿਉਂ ਨਹੀਂ ਜੀ ਸਕਦਾ? ਮਤਲਬ
ਵਿਰੋਧ ਜਤਾਇਆ ਜਾ ਰਿਹਾ ਸਿੱਖ ਜਥੇਬੰਦੀਆਂ ਵੱਲੋਂ।
ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਅਸੀਂ ਉਹਨਾਂ ਦਾ ਐਕਟ ਨਹੀਂ ਕਰ ਸਕਦੇ, ਠੀਕ ਹੈ ਜੀ। ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਅਸੀਂ ਉਹਨਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਨਾ ਗੁਰੂ ਨਾਨਕ ਸਾਹਿਬ, ਗੁਰੂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਤੱਕ ਨਹੀਂ ਅਸੀਂ ਕਰ ਸਕਦੇ। ਸੋ ਜਿਹੜੇ ਅਸੀਂ ਆਪਣੇ ਆਪਣੇ ਬੱਚਿਆਂ ਨੂੰ, ਤੁਸੀਂ ਦੇਖੋ ਕੋਈ ਗੀਤ ਆਉਂਦਾ, ਕਿੰਨੇ ਤਰ੍ਹਾਂ ਦੇ ਗੀਤ ਆਉਂਦੇ ਨੇ, ਲੋਕਾਂ ਦੇ ਦਿਮਾਗ 'ਚ ਵੱਜਦੇ ਆ। ਜਦੋਂ ਸਿੱਖ ਇਤਿਹਾਸ ਤੇ ਗੀਤ ਆਉਂਦੇ ਆ, ਉਹ ਵੀ ਵੱਜਦੇ ਆ, ਤਾਂ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ। ਹੁਣ ਪਿੱਛੇ ਜੀ ਜਟਾਣੇ ਦਾ ਗੀਤ ਸਿੱਧੂ ਮੂਸੇਵਾਲੇ ਨੇ ਗਾਇਆ ਸੀਗਾ, ਤੇ ਸਿੱਧੂ ਮੂਸੇਵਾਲੇ ਦੇ ਗਾਉਣ ਤੋਂ ਪਹਿਲਾਂ ਜਟਾਣੇ ਦਾ ਕਿਸੇ ਨੂੰ ਪਤਾ ਸੀਗਾ? ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਪਤਾ ਸੀ? ਤੁਹਾਡੇ ਚੋਂ ਕੋਈ ਗਿਣਵੇਂ ਚੁਣਵੇਂ ਬੰਦੇ ਹੋਣਗੇ ਜਿਹਨਾਂ ਨੂੰ ਪਤਾ ਸੀ। ਤੇ ਬਹੁਤ ਵੱਡਾ ਸਾਡਾ ਖਾੜਕੂ ਸਿੰਘ ਹੋਇਆ ਕਿਉਂਕਿ ਗੀਤ 'ਚ ਨਾਮ ਆਇਆ। ਸੋ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਹੋ ਸਕਦਾ ਮੇਰੀ ਗੱਲ ਨਾਲ ਕੋਈ ਨਾ ਵੀ ਸਹਿਮਤ ਹੋਵੇ, ਠੀਕ ਆ ਜੀ, ਪਰ ਉਹ ਜਿਹੜੇ ਗੁਰੂ ਸਾਹਿਬਾਨਾਂ ਦੇ ਰੋਲ ਨੇ ਉਹ ਨਹੀਂ ਕਰ ਸਕਦਾ ਕੋਈ ਵੀ, ਨਾ ਹੀ ਨਾ ਹੀ ਕੋਈ ਕਰਦਾ ਹੈ। ਪਰ ਜਿਹੜੇ ਤਰੀਕੇ ਨਾਲ ਵੀ ਫਿਲਮਾਇਆ ਨਹੀਂ ਜਾਣਾ ਚਾਹੀਦਾ, ਇਹ ਮੇਰੀ ਸਮਝ ਤੋਂ ਬਾਹਰ ਆ। ਆਪਾਂ ਆਪਾਂ ਇਹ ਚੀਜ਼ ਦੱਸਾਂਗੇ ਕਿਵੇਂ ਵੀ ਰਣਜੀਤ ਨਗਾਰਾ ਵੱਜਦਾ ਕਦੋਂ ਸੀਗਾ, ਹਨਾ ਜੀ। ਰਣਜੀਤ ਨਗਾਰਾ ਜਦੋਂ ਵੱਜਦਾ ਸੀ, ਉਹ ਕੋਈ ਅਗਾਧ ਬੋਧ ਕਰਦਾ ਸੀਗਾ, ਲੋਕਾਂ ਨੂੰ ਦੱਸਦਾ ਸੀਗਾ ਵੀ ਜੰਗ ਯੁੱਧ ਦੀ ਤਿਆਰੀ ਆ। ਸੋ ਰਣਜੀਤ ਨਗਾਰਾ ਵੱਜਿਆ ਉੱਥੇ, ਤਾਂ ਉਹਦੇ 'ਚ ਨਹੀਂ ਕੋਈ ਇਦਾਂ ਦੀ ਗੱਲ।
ਜਿਹੜੀਆਂ ਜਥੇਬੰਦੀਆਂ ਦੇ ਵਿਰੋਧ ਨੇ, ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋ ਸਕਿਆ ਜੀ, ਆਖਰ ਵਿਰੋਧ ਕੀਤਾ ਫਿਰ ਕਿਉਂ ਜਾ ਰਿਹਾ?
ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, gippy grewal ਨਾਲ ਮੇਰਾ ਨਿੱਜੀ ਪਿਆਰ ਆ, ਜਾਂ ਜਿੰਨੇ ਟੀਮ 'ਚ ਭਾਈ ਜਰਨੈਲ ਸਿੰਘ ਜੀ ਨੇ, ਇਹਨਾਂ ਨਾਲ ਇਹਨਾਂ ਨੇ ਵਿੱਚ ਕੰਮ ਕੀਤਾ, ਮੇਰਾ ਇਹਨਾਂ ਨਾਲ ਨਿੱਜੀ ਪਿਆਰ ਆ। ਇਹਨਾਂ ਸਾਰੀਆਂ ਗੱਲਾਂ ਤੋਂ ਪਿੱਛੇ ਹਟ ਕੇ ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਮੈਂ ਸਾਰੀਆਂ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਵੈਰ ਵਿਰੋਧ ਈਰਖਾ ਛੱਡ ਕੇ ਆਪਣੇ ਬੱਚਿਆਂ ਨਾਲ ਮੈਂ ਬੇਨਤੀ ਕਰਦਾ, ਇੱਕ ਵਾਰੀ ਆ ਕੇ ਫਿਲਮ ਦੇਖੋ ਤੁਸੀਂ, ਇੱਕ ਵਾਰੀ ਆ ਕੇ। ਜਿਹੜਾ ਬੰਦਾ ਫਿਲਮ ਦੇਖੂਗਾ, ਸੁਣੋ ਮੇਰੀ ਗੱਲ, ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਕੋਈ ਮਤਲਬ ਸ਼੍ਰੀਲੰਕਾ ਤੋਂ ਤਾਂ ਨਹੀਂ ਆਏ, ਵਿਰੋਧ ਕਰਨ ਵਾਲੇ ਕੋਈ ਅਫਗਾਨੀ ਤਾਂ ਹੈ ਨਹੀਂ, ਸਾਡੀ ਸਿੱਖ ਭਰਾ ਨੇ ਉਹ। ਤੇ ਆਪਣੇ ਭਰਾਵਾਂ ਨੂੰ ਜੇ ਕੋਈ ਗੁੱਸੇ ਗਿਲੇ ਹੋ ਜਾਂਦਾ, ਉਹਨਾਂ ਨੂੰ ਮਨਾ ਲੈਣਾ ਚਾਹੀਦਾ, ਉਹਨਾਂ ਨੂੰ ਦਿਖਾ ਲੈਣਾ ਚਾਹੀਦਾ ਵੀ ਵੀਰੇ ਇੱਥੇ ਬੈਠੋ। ਹੁਣ ਗਿੱਪੀ ਐਡਾ ਹੰਕਾਰੀ ਬੰਦਾ ਤਾਂ ਹੈ ਨਹੀਂ, ਜਦੋਂ ਮੈਨੂੰ ਵੀ ਮਿਲਦਾ ਤਾਂ ਮੈਨੂੰ ਵੀ ਪੈਰੀ ਹੱਥ ਲਾ ਕੇ ਮਿਲਦਾ, ਮੈਨੂੰ ਵੀ ਗੋਡੀ ਹੱਥ ਲਾ ਕੇ, ਐਡੀ ਬੰਦੇ ਦੀ ਨਿਮਰਤਾ ਹੈ। ਤੇ ਜੇ ਚਾਰ ਸਿੰਘ ਆ ਜਾਣਗੇ, ਉਹਨੂੰ ਕਹਿ ਦੇਣਗੇ ਵੀ ਗਿੱਪੀ ਭਾਜੀ ਵੀ ਯਾਰ ਇਹਨਾਂ ਗੱਲਾਂ ਦਾ ਖਿਆਲ ਰੱਖੋ ਵੀ ਆਹ ਚੀਜ਼ਾਂ ਇੱਥੇ ਨਹੀਂ ਹੋ ਸਕਦੀਆਂ, ਤਾਂ ਉਹ ਮੰਨੂਗਾ ਇਸ ਚੀਜ਼ ਨੂੰ। ਸੋ ਬੇਨਤੀ ਆ, ਤੁਸੀਂ ਇੱਕ ਵਾਰੀ ਆ ਕੇ ਫਿਲਮ ਦੇਖੋ ਜ਼ਰੂਰ ਜੀ।
ਬਾਬਾ ਜੀ, ਅੱਜ ਨਾ ਅਸੀਂ ਜਦੋਂ ਫਿਲਮ ਵੇਖੀ ਤਾਂ ਅਸੀਂ ਰਿਵਿਊ ਕਰਦੇ ਸੀਗੇ ਤਾਂ ਨਿੱਕੇ ਨਿੱਕੇ ਬੱਚੇ ਜਦੋਂ ਫਿਲਮ ਵੇਖ ਕੇ ਬਾਹਰ ਆਉਂਦੇ ਆ, ਉਹ ਕਹਿੰਦੇ ਆ, ਅਸੀਂ ਜੋਰੇ ਵਰਗਾ ਬਣਨਾ ਹੈ।
ਹਾਂਜੀ ਹਾਂਜੀ,
ਜੇ ਸਾਡੇ ਬੱਚੇ ਏਦਾਂ ਸਿੱਖਦੇ ਤਾਂ ਮਾੜੀ ਗੱਲ ਕੀ ਆ?
ਕੋਈ ਕੋਈ ਮਾੜੀ ਗੱਲ ਨਹੀਂ। ਮੈਂ ਤੁਹਾਨੂੰ ਉਹੀ ਤਾਂ ਦੱਸ ਰਿਹਾ ਨਾ ਵੀ ਜੋਰਾ ਸਿੰਘ ਦਾ ਜਿਹੜਾ ਐਕਟ ਆ, ਹੁਣ ਬੱਚਿਆਂ ਤੇ ਕਿੰਨਾ ਪ੍ਰਭਾਵ ਪਊਗਾ।
ਕਿੰਨਾ ਪ੍ਰਭਾਵ?
ਤੁਹਾਨੂੰ ਤੁਸੀਂ ਸੀਗੇ ਜਦੋਂ ਫਿਲਮ ਚੱਲ ਰਹੀ ਸੀਗੀ, ਫਿਲਮ ਦੇ ਵਿੱਚ ਬੱਚੇ ਜਕਾਰੇ ਛੱਡ ਰਹੇ ਸੀਗੇ ਤੇ ਉਹਨਾਂ ਨੂੰ ਮਾਪਿਓ ਕਹਿ ਰਹੇ ਆ, ਆਪਣੇ ਆਪ ਅੰਦਰੋਂ ਜੋਸ਼ ਜਾਗ ਰਿਹਾ ਨਾ ਵੀ ਮਤਲਬ ਉਹ ਦੇਖ ਰਹੇ ਆ ਵੀ ਅੱਛਾ ਹੁਣ ਜਦੋਂ ਬੱਚੇ ਕਹਿਣਗੇ ਜਾ ਕੇ ਵੀ ਮੈਂ ਵੀ ਜੋਰੇ ਵਰਗਾ ਬਣਨਾ ਹੈ।
ਹੂੰ ਬਿਲਕੁਲ ਜਾਗ ਰਿਹਾ। ਹੂੰ
ਗੱਲ ਤਾਂ ਮਤਲਬ ਕਿ ਵੀ ਸਾਡਾ ਅਸੀਂ ਕਿਸੇ ਤਰੀਕੇ ਨਾਲ, ਮੈਂ ਮੈਂ ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ ਕਰਦਾ, ਪੰਜਾਬ ਦੀ ਧਰਤੀ ਤੇ ਗੁਰੂਆਂ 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 ਪੀਰਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਆ, ਠੀਕ ਆ ਜੀ, ਜਿੱਥੇ ਜਿੱਥੇ ਇੰਨੇ ਧਰਮ ਵਸਦੇ ਨੇ, ਸਾਡੇ ਸਿੱਖਾਂ ਨੂੰ ਸਾਨੂੰ ਜ਼ੋਰ ਲਾਉਣਾ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ। ਜਿਨ੍ਹਾਂ ਸਿੱਖਾਂ ਨੂੰ ਕ੍ਰਿਸਚਨ ਬਣਾਇਆ ਜਾ ਰਿਹਾ, ਜਿਨ੍ਹਾਂ ਸਿੱਖਾਂ ਦਾ ਧਰਮ ਬਦਲੀ ਕਰਵਾਇਆ ਜਾ ਰਿਹਾ, ਜਿਨ੍ਹਾਂ ਸਿੱਖਾਂ ਨੂੰ ਪੰਜ ਪੰਜ ਸੱਤ ਸੱਤ ਦਸ ਦਸ ਹਜ਼ਾਰ ਪਿੱਛੇ ਖਰੀਦਿਆ ਜਾ ਰਿਹਾ, ਚਾਹੇ ਕਿ ਗੈਰ ਸਿੱਖ ਨੇ ਪਰ ਸਿਰ ਤੇ ਪੱਗ ਬੰਨ੍ਹਦੇ ਆ। ਸੋ ਐਸੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਵਾਸਤੇ ਵਰਦਾਨ ਨੇ, ਉਹਨਾਂ ਨੂੰ ਦਿਖਾਇਆ ਜੇ ਅਸੀਂ ਕਿਸ ਮਾਣ ਮੱਤੇ ਇਤਿਹਾਸ ਦੇ ਔਰ ਕਿਸ ਕੌਮ ਦੇ ਅਸੀਂ ਵਾਰਸ ਹਾਂ। ਸੋ ਜਦੋਂ ਇਦਾਂ ਦੀਆਂ ਫਿਲਮਾਂ ਆਉਣਗੀਆਂ ਤਾਂ ਸਾਨੂੰ ਬਹੁਤ ਜ਼ਿਆਦਾ ਬਲ ਪ੍ਰਾਪਤ ਹੋਊਗਾ।
ਸਿੰਘਣੀਆਂ ਦੇ ਰੋਲ ਬਾਰੇ ਕੀ ਕਹੋਗੇ? ਵੂਮਨ ਐਮਪਾਵਰਮੈਂਟ ਤੋਂ ਪਹਿਲਾਂ ਹੀ ਦਿਖਾਉਂਦੇ।
ਹਾਂਜੀ, ਜਦੋਂ ਤੁਸੀਂ ਦੇਖਿਆ ਹੀ ਆ ਜੀ, ਜਿੱਥੇ ਸਿੱਖ ਧਰਮ ਵਿੱਚ ਸਿੰਘਾਂ ਦਾ ਇਤਿਹਾਸ ਆ, ਉੱਥੇ ਸਿੰਘਣੀਆਂ ਦਾ ਵੀ ਇਤਿਹਾਸ ਆ। ਤੇ ਜਦੋਂ ਕੋਈ ਭੈਣ ਸਾਡੀ ਆ ਕੇ ਫਿਲਮ ਨੂੰ ਦੇਖੂਗੀ, ਮੈਂ ਮੈਂ ਦੇਖੋ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਕੇਸ ਕਤਲ ਕੀਤੇ ਆ ਜਾਂ ਉਹਨਾਂ ਨੇ ਹੋਰ ਫਿਲਮਾਂ 'ਚ ਕੰਮ ਕੀਤਾ। ਮੈਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਐਕਟਰਾਂ ਨੂੰ ਵੀ ਗੁਰਸਿੱਖੀ ਜੀਵਨ ਤੇ ਨਾਮਦਾਨ ਦੀ ਦਾਤ ਬਖਸ਼ਣ। ਪਰ ਮੈਂ ਤੁਹਾਡੇ ਚਰਨਾਂ 'ਚ ਇਹ ਵੀ ਬੇਨਤੀ ਕਰਦਾ ਸਾਰਿਆਂ ਦੇ, ਜਦੋਂ ਬੀਬੀਆਂ ਸਾਡੀਆਂ ਇਸ ਫਿਲਮ ਨੂੰ ਆ ਕੇ ਦੇਖਣਗੀਆਂ, ਜਾਂ ਜਿਹੜੀਆਂ ਬੀਬੀਆਂ ਚੌਵੀ ਚੌਵੀ ਘੰਟੇ ਫੋਨ ਚਲਾਉਂਦੀਆਂ ਨੇ, ਜਾਂ ਜਿਹੜੀਆਂ ਬੀਬੀਆਂ ਘਰ ਵਿੱਚ ਹਮੇਸ਼ਾ ਕਲੇਸ਼ ਰੱਖਦੀਆਂ ਨੇ, ਜਾਂ ਜਿਹੜੀਆਂ ਬੀਬੀਆਂ ਲੰਬਾ ਸਮਾਂ ਬਿਊਟੀ ਪਾਰਲਰਾਂ ਤੇ ਜਾਂ ਹੋਰ ਪਾਸੇ ਲਾਉਂਦੀਆਂ ਨੇ, ਉਹਨਾਂ ਨੂੰ ਇਹ ਮਾਣ ਮਹਿਸੂਸ ਹੋਊਗਾ ਵੀ ਅਸੀਂ ਐਡੀ।